ਸਭ ਤੋਂ ਪਹਿਲਾਂ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਪੰਜਾਬ ਦੇ ਨਾਮਵਰ ਸੱਭਿਆਚਾਰਕ ਅਤੇ ਪੰਜਾਬ ਦੇ ਚਹੇਤੇ ਗਾਇਕ Rajvir Jawanda ਵਾਸਤੇ ਅਰਦਾਸਾਂ ਕੀਤੀਆਂ ਗਈਆਂ। ਦੁਨੀਆ ਦੇ ਹਰ ਕੋਨੇ ਤੇ ਜਿੱਥੇ ਕਿਤੇ ਵੀ ਪੰਜਾਬੀ ਬੈਠਾ ਹੋਇਆ ਹੈ, ਜਿਵੇਂ ਹੀ ਉਸਨੇ ਸੁਣਿਆ ਕਿ Rajvir Jawanda ਦਾ ਭਿਆਨਕ ਐਕਸੀਡੈਂਟ ਹੋ ਗਿਆ ਹੈ, ਲਾ ਇਲਾਜ ਹੈ, ਇਲਾਜ ਦੇ ਲਈ ਉਹ ਮੁਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਹੈ, ਮੌਤ ਅਤੇ ਜੰਗ ਦੀ ਲੜਾਈ ਲੜ ਰਿਹਾ ਹੈ, ਤਾਂ ਲੋਕਾਂ ਦੀਆਂ ਅੱਖਾਂ ਨਮ ਵੀ ਹੋਈਆਂ। ਪੰਜਾਬ ਦੇ ਲੋਕਾਂ ਨੇ ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ, ਗਿਰਜਾ ਘਰਾਂ ਦੇ ਵਿੱਚ, ਮਸਜਿਦਾਂ ਵਿੱਚ ਪਹਿਲ ਦੇ ਆਧਾਰ ਤੇ ਅਰਦਾਸ ਕੀਤੀ Rajvir Jawanda ਵਾਸਤੇ, ਕਿਉਂਕਿ Rajvir Jawanda ਦੀ ਮਾਂ ਵੱਲੋਂ ਬੇਨਤੀ ਕੀਤੀ ਗਈ, Rajvir Jawanda ਦੀ ਧਰਮ ਪਤਨੀ ਅਤੇ ਉਹਨਾਂ ਦੇ ਬੱਚਿਆਂ ਵੱਲੋਂ ਬੇਨਤੀ ਕੀਤੀ ਗਈ ਤੇ ਦੂਸਰੇ ਪਾਸੇ ਪੰਜਾਬ ਦੀ ਗਾਇਕ ਇੰਡਸਟਰੀ ਅਤੇ ਪੰਜਾਬ ਦੇ ਫਿਲਮੀ ਅਦਾਕਾਰਾਂ ਨੇ ਵੀ ਡਟ ਕੇ ਸਾਥ ਦਿੱਤਾ Rajvir Jawanda ਦਾ। ਭਾਵੇਂ Rajvir Jawanda ਆਪਣੀ ਜ਼ਿੰਦਗੀ ਦੀ ਜੰਗ ਹਾਰ ਗਏ, ਅਰਦਾਸਾਂ ਦੇ ਵਿੱਚ ਕੋਈ ਕਮੀ ਨਹੀਂ ਸੀ। ਅੱਗੇ ਜੋ ਲੇਖ ਰੱਬ ਨੇ ਲਿਖੇ ਨੇ, ਤੁਹਾਡੀ ਜ਼ਿੰਦਗੀ ਕਿੰਨੀ ਲਿਖੀ ਹੈ, ਉਹਦੇ ਹੱਥ ਵੱਸ ਹੈ। ਇੱਕ ਪਾਸੇ ਸਰਕਾਰ ਉੱਤੇ ਨਿਸ਼ਾਨੀਆ ਸਵਾਲ ਖੜ੍ਹੇ ਹੋ ਰਹੇ ਨੇ ਕਾਊ ਸੈਸ ਨੂੰ ਲੈ ਕੇ, ਤੇ ਦੂਸਰੇ ਪਾਸੇ ਸਮਾਜ ਸੇਵੀ ਕਿਤੇ ਨਾ ਕਿਤੇ ਜਾ ਕੇ ਲਾਪਰਵਾਹੀ ਮੰਨ ਰਹੇ ਨੇ ਪੰਜਾਬ ਸਰਕਾਰ ਦੀ, ਮੁਹਾਲੀ ਫੋਰਟਿਸ ਹਸਪਤਾਲਾਂ ਦੇ ਡਾਕਟਰਾਂ ਦੀ, ਅਤੇ ਦੂਸਰੇ ਪਾਸੇ ਖਾਸ ਕਰਕੇ ਜਿਸ ਦਿਨ ਐਕਸੀਡੈਂਟ ਹੋਇਆ 27 ਸਤੰਬਰ ਨੂੰ, ਜੇਕਰ ਮੌਕੇ ਤੇ ਉਹਨਾਂ ਨੂੰ ਐਂਬੂਲੈਂਸ ਮੁਹੱਈਆ ਕਰਵਾਈ ਜਾਂਦੀ, ਹੋ ਸਕਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਬਚ ਜਾਵੇ। ਇਹ ਵੱਖ-ਵੱਖ NGO ਦੇ ਆਗੂਆਂ ਵੱਲੋਂ ਖੁਲਾਸੇ ਕੀਤੇ ਜਾ ਰਹੇ ਨੇ ਕਿ Rajvir Jawanda ਦੇ ਨਾਲ ਸਰਾਸਰ ਧੱਕਾ ਹੋਇਆ ਹੈ। ਫਿਰ ਮੌਤ ਹੋ ਜਾਂਦੀ ਹੈ। ਜਿਵੇਂ ਹੀ ਉਹਨਾਂ ਦੇ ਸ਼ੁਭ ਚਿੰਤਕਾਂ ਨੇ, ਉਹਨਾਂ ਦੇ ਫੈਨਸ ਨੇ, ਉਹਨਾਂ ਦੇ ਚਾਹਣ ਵਾਲਿਆਂ ਨੇ ਸੁਣਿਆ ਤਾਂ ਦੁਨੀਆ ਭਰ ਦੇ ਪੰਜਾਬੀਆਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਵਗੇ ਵੀ, ਅੱਖਾਂ ਨਮ ਵੀ ਹੋਈਆਂ। ਲੰਮ ਸਲੰਮਾ, ਉੱਚਾ ਲੰਮਾ ਗੱਭਰੂ ਦਿਨਾਂ ਦੇ ਵਿੱਚ ਰੱਬ ਨੂੰ ਪਿਆਰਾ ਹੋ ਗਿਆ। ਦਿਨਾਂ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੇ ਨਾਲ ਜੰਗ ਲੜਦਾ ਹੋਇਆ ਇਸ ਫਾਨੀ ਸੰਸਾਰ ਨੂੰ ਕੱਲ੍ਹ ਅਲਵਿਦਾ ਕਹਿ ਗਿਆ। ਮਾਂ ਦਾ ਵੀ ਰੋ ਰੋ ਕੇ ਬੁਰਾ ਹਾਲ, ਪਤਨੀ ਦਾ ਵੀ ਰੋ ਰੋ ਕੇ ਬੁਰਾ ਹਾਲ ਅਤੇ ਬੱਚਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ, ਅਤੇ ਦੂਸਰੇ ਪਾਸੇ ਜਿਹੜੇ ਉਸ ਨੂੰ ਚਾਹਣ ਵਾਲੇ ਸੀ, ਜਿਹੜੇ ਉਸ ਦੇ ਫੈਨ ਸੀ, ਜਿਹੜੇ ਲੋਕ ਉਸ ਦੇ ਗੀਤ ਸੁਣਦੇ ਸੀ, ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋਇਆ। ਲੇਕਿਨ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਸੰਸਕਾਰ ਵੇਲੇ ਵੱਡਾ ਕਾਂਡ ਹੋਇਆ। ਇੱਕ ਪਾਸੇ ਇਹ ਪੰਜਾਬ ਅਤੇ ਪੰਜਾਬੀਅਤ ਵਾਸਤੇ ਸ਼ਰਮ ਵਾਲੀ ਗੱਲ ਹੈ ਤੇ ਦੂਸਰੇ ਪਾਸੇ ਇਹ ਹਮਦਰਦ ਪੰਜਾਬੀ, ਦੂਸਰੇ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੋਣ ਵਾਲੇ ਪੰਜਾਬੀ, ਦੂਸਰਿਆਂ ਵਾਸਤੇ ਅਰਦਾਸਾਂ ਕਰਨ ਵਾਲੇ ਪੰਜਾਬੀ ਕਿਹੜੇ ਰਸਤੇ ਤੇ ਤੁਰ ਪਏ ਨੇ? ਉਸ ਖਬਰ ਨੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਸ਼ਰਮਸਾਰ ਕੀਤਾ। ਜਿਵੇਂ ਹੀ ਲੋਕਾਂ ਨੂੰ ਪਤਾ ਲੱਗਿਆ ਕਿ Rajvir Jawanda ਨੂੰ ਜਦੋਂ ਪੰਜ ਤੱਤਾਂ ਦੇ ਵਿੱਚ ਵਿਲੀਨ ਕੀਤਾ ਗਿਆ, ਜਦੋਂ ਉਸ ਦਾ ਸੰਸਕਾਰ ਕੀਤਾ ਜਾ ਰਿਹਾ ਸੀ, ਤਾਂ ਵੱਡਾ ਕਾਂਡ ਹੋ ਗਿਆ ਸੰਸਕਾਰ ਵਾਲੀ ਜਗ੍ਹਾ ਤੇ। ਪਰਿਵਾਰ ਵੀ ਵਿਵਾਦਾਂ ਦੇ ਵਿੱਚ, ਲੇਕਿਨ ਅਸੀਂ ਇਹ ਕਹਿੰਦੇ ਹਾਂ ਕਿ ਪਰਿਵਾਰ ਦਾ ਕੀ ਕਸੂਰ, ਕਿਉਂਕਿ ਪਰਿਵਾਰ ਨੂੰ ਤਾਂ ਆਪਣੀ ਕੋਈ ਸੁੱਧ ਬੁੱਧ ਹੀ ਨਹੀਂ ਸੀ ਕਿ Rajvir Jawanda ਇੰਨੀ ਜਲਦੀ ਇਸ ਦੁਨੀਆ ਤੋਂ ਚਲੇ ਜਾਣਗੇ। ਉਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਸੀ। ਲੇਕਿਨ ਪੰਜਾਬੀਆਂ ਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ। ਅਸੀਂ ਪੂਰੇ ਪੰਜਾਬੀਆਂ ਦੀ ਗੱਲ ਨਹੀਂ ਕਰ ਰਹੇ, ਅਸੀਂ ਕੁਝ ਸ਼ਰਾਰਤੀ ਪੰਜਾਬੀਆਂ ਦੀ ਗੱਲ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ Rajvir Jawanda ਦਾ ਜਿਸ ਦਿਨ ਸੰਸਕਾਰ ਹੋਇਆ, ਉਸ ਦਿਨ ਲਗਭਗ ਮਹਿੰਗੇ 150 ਤੋਂ ਲੈ ਕੇ 200 ਮੋਬਾਈਲ ਪੰਜਾਬੀਆਂ ਵੱਲੋਂ ਚੋਰੀ ਕਰ ਲਏ ਗਏ। ਉਹ ਕਿਸੇ ਬਿਹਾਰ ਦੇ, ਯੂਪੀ ਨੇ ਜਾਂ ਉੱਤਰਾਖੰਡ ਦੇ ਵਿਅਕਤੀ ਨੇ ਆ ਕੇ ਨਹੀਂ ਕੀਤੇ। ਉਹ ਉਹੀ ਲੋਕ ਸੀ ਜਿਹੜੇ ਚਾਹੁੰਦੇ ਸੀ, ਜਿਹੜੇ ਫੈਨ ਸੀ Rajvir Jawanda ਦੇ। ਉਹ ਸ਼ਰਾਰਤੀ ਪੰਜਾਬੀ ਸ਼ਰਾਰਤੀ ਅਨਸਰ ਵੀ ਹੋ ਸਕਦੇ ਨੇ। ਯਾਨੀ ਕਿ 150 ਤੋਂ ਲੈ ਕੇ 200 ਮੋਬਾਈਲ Rajvir Jawanda ਦੇ ਸੰਸਕਾਰ ਵਾਲੇ ਦਿਨ ਚੋਰੀ ਹੋਏ ਤੇ ਇਹ ਪਰਿਵਾਰ ਨੂੰ ਝਟਕਾ ਨਹੀਂ ਤੇ ਹੋਰ ਕੀ ਹੈ? ਪੰਜਾਬੀਓ, ਆਪਾਂ ਕਦਰਾਂ ਕੀਮਤਾਂ ਨੂੰ ਤਰਜੀਹ ਦਿੰਦੇ ਸੀ। ਅਸੀਂ ਅਰਦਾਸਾਂ ਕੀਤੀਆਂ, ਅਸੀਂ ਵਰਤ ਰੱਖੇ, ਅਸੀਂ ਨੰਗੇ ਪੈਰੀਂ ਗੁਰਦੁਆਰੇ ਗਏ, ਅਸੀਂ ਨੰਗੇ ਪੈਰੀਂ ਮੰਦਰ, ਮਸਜਿਦ ਅਤੇ ਗਿਰਜਾ ਘਰ ਦੇ ਵਿੱਚ ਗੋਡੇ ਟੇਕ ਕੇ Rajvir Jawanda ਵਾਸਤੇ ਅਰਦਾਸਾਂ ਕੀਤੀਆਂ। ਇੱਕ ਉਹ ਪੰਜਾਬੀ ਨੇ, ਇੱਕ ਉਹ ਪੰਜਾਬੀ ਨੇ ਜਿਨ੍ਹਾਂ ਨੇ ਲਗਭਗ ਸੰਸਕਾਰ ਵਾਲੇ ਦਿਨ 150 ਤੋਂ ਲੈ ਕੇ 200 ਮੋਬਾਈਲ ਚੋਰੀ ਕਰ ਲਏ ਗਏ, ਚੋਰੀ ਕਰ ਲਏ। ਸੋਸ਼ਲ ਮੀਡੀਆ ਤੇ ਵੱਖ-ਵੱਖ ਸਮਾਜ ਸੇਵੀਆਂ ਵੱਲੋਂ ਖੁਲਾਸੇ ਕੀਤੇ ਜਾ ਰਹੇ ਨੇ ਕਿ ਇੱਕ ਇਸ ਤਰ੍ਹਾਂ ਦੇ ਵੀ ਪੰਜਾਬੀ ਨੇ, ਇੱਕ ਉਹ ਪੰਜਾਬੀ ਨੇ ਜਿਹੜੇ ਦਿਨ ਪਰ ਰਾਤ Rajvir Jawanda ਵਾਸਤੇ ਅਰਦਾਸਾਂ ਕਰਦੇ ਰਹੇ। ਇੱਕ ਉਹ ਪੰਜਾਬੀ ਜਿਹੜੇ ਕਹਿੰਦੇ ਸੀ ਕਿ ਸਾਡੇ ਸਰੀਰ ਦੇ ਕਿਸੇ ਅੰਗ ਦੀ ਲੋੜ ਜੇਕਰ Rajvir Jawanda ਨੂੰ ਹੈ ਤਾਂ ਬੇਝਿਜਕ, ਬਿਨਾਂ ਡਰ ਦੇ, ਬਿਨਾਂ ਦਰਦ ਦੇ ਅਸੀਂ ਆਪਣੇ ਅੰਗ ਦਾਨ ਕਰ ਦਿਆਂਗੇ Rajvir Jawanda ਨੂੰ, ਕਿਉਂਕਿ Rajvir Jawanda ਦਾ ਬਚਣਾ ਜ਼ਰੂਰੀ ਹੈ। Rajvir Jawanda ਨੂੰ ਲੋੜ ਹੈ ਉਹਨਾਂ ਦੀ ਮਾਤਾ ਦੀ, ਪਤਨੀ ਦੀ, ਬੱਚਿਆਂ ਦੀ ਅਤੇ ਉਸ ਤੋਂ ਇਲਾਵਾ ਦੁਨੀਆ ਭਰ ਦੇ ਪੰਜਾਬ ਅਤੇ ਪੰਜਾਬੀਅਤ ਨੂੰ। ਈਵਨ ਦੋ ਅੰਗਾਂ ਦਾ, ਬਾਡੀ ਦੇ ਅੰਗ ਦਾਨ ਕਰਨ ਦੀ ਗੱਲ ਕਹੀ ਗਈ ਵੱਖ-ਵੱਖ ਸਮਾਜਿਕ ਆਗੂਆਂ ਵੱਲੋਂ, ਲੇਕਿਨ ਇੱਕ ਉਹ ਵੀ ਪੰਜਾਬੀ ਨੇ ਜਿਨ੍ਹਾਂ ਨੇ ਸੰਸਕਾਰ ਵਾਲੇ ਦਿਨ ਲਗਭਗ 150 ਤੋਂ ਲੈ ਕੇ 200 ਮੋਬਾਈਲ ਵੱਖ-ਵੱਖ ਵਿਅਕਤੀਆਂ ਦੇ ਚੋਰੀ ਕਰ ਲਏ। ਇਹ ਇੱਕ ਪਰਿਵਾਰ ਨੂੰ ਬੜਾ ਵੱਡਾ ਝਟਕਾ ਹੈ। ਲੋਕਾਂ ਵੱਲੋਂ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਜਿਨ੍ਹਾਂ ਨੇ ਸੰਸਕਾਰ ਵਾਲੇ ਦਿਨ ਮੋਬਾਈਲ ਚੋਰੀ ਕੀਤੇ। ਧੰਨਵਾਦ।